ਥੋੜੇ ਦਿਨ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ, ਪੰਜਾਬ ਜਾਣਦਾ ਹੈਗਾ, ਲਾਸਟ ਹਫਤੇ ਵੀ 334 ਕਰੋੜ ਰੁਪਇਆ ਉਹ ਪੰਜਾਬ ਦੀਆਂ ਪੰਚਾਇਤਾਂ ਨੂੰ, ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਨੂੰ, ਪੰਜਾਬ ਦੀਆਂ ਪੰਚਾਇਤ ਸਮਿਤੀ ਨੂੰ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ। ਤੇ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਗਾ ਕਿ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੂਗਾ, ਬਿਲਕੁਲ ਉਹਦੇ ਵੱਲ ਸਾਡੇ ਕਦਮ ਲਗਾਤਾਰ ਵਧ ਰਹੇ ਨੇ। ਅਸੀਂ ਪਿੰਡਾਂ ਦਾ, ਸ਼ਹਿਰਾਂ ਦਾ ਲਗਾਤਾਰ ਸਮਾਨਾਂਤਰ ਵਿਕਾਸ ਜਿਹੜਾ ਉਹ ਕਰ ਰਹੇ ਹਾਂਗੇ। ਕਿਸੇ ਵੀ ਪਿੰਡ ਨੂੰ ਅਸੀਂ ਅਧੂਰਾ ਨਹੀਂ ਰਹਿਣ ਦੇਵਾਂਗੇ। ਇਹ ਲਗਭਗ 3000 ਤੋਂ ਉੱਪਰ ਸਟੇਡੀਅਮ ਪੰਜਾਬ 'ਚ ਬਣ ਰਹੇ ਨੇਗੇ, ਤਾਂ ਕਿ ਸਾਡੀ ਜਵਾਨੀ ਜਿਹੜੀ ਆ ਉਹ ਉਹਨਾਂ ਸਟੇਡੀਅਮ ਦੇ ਰਾਹੀਂ ਏਸ਼ੀਆ ਤੱਕ, ਉਹਨਾਂ ਸਟੇਡੀਅਮ ਦੇ ਰਾਹੀਂ ਓਲੰਪਿਕਸ ਤੱਕ ਉਹਨਾਂ ਦੇ ਕਦਮ ਜਿਹੜੇ ਵਧਣ, ਉਹਦੇ ਲਈ ਪੰਜਾਬ ਸਰਕਾਰ ਲੱਗੀ ਹੋਈ ਹੈਗੀ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜਾ ਅਸੀਂ 213 ਕਰੋੜ ਰੁਪਏ ਜਾਰੀ ਕੀਤਾ ਹੈਗਾ, ਇਹ ਪਿੰਡਾਂ ਦਾ ਜਿਹੜਾ ਮੁੱਢਲਾ ਵਿਕਾਸ ਹੁੰਦਾ ਹੈਗਾ, ਛੋਟੇ ਛੋਟੇ ਕੰਮ ਹੁੰਦੇ ਨੇ, ਉਹਨਾਂ ਲਈ ਜਾਰੀ ਕੀਤਾ ਹੈਗਾ।